Ludhiana ਦੇ ਚੰਡੀਗੜ੍ਹ ਰੋਡ ਤੇ ਮੁਕੇਸ਼ ਸਵੀਟਸ, ਜਿਨ੍ਹਾਂ ਦੀ ਖਬਰ ਆਪਾਂ ਤੁਹਾਨੂੰ ਪਹਿਲਾਂ ਵੀ ਦਿਖਾਈ ਸੀਗੀ, ਇੱਕ ਲੜਕੀ ਬਿਮਾਰ ਹੋ ਗਈ ਸੀ, ਇਹਨਾਂ ਦੀ ਰਸਮਲਾਈ ਦੇ ਵਿੱਚੋਂ ਕਾਫੀ ਸਮੈਲ ਆ ਰਹੀ ਸੀ, ਯਾਨੀ ਕਿ ਕਾਫੀ ਪੁਰਾਣੀ ਜਿਹੜੀ ਇਹਨਾਂ ਵੱਲੋਂ ਸੇਲ ਕੀਤੀ ਗਈ ਸੀਗੀ ਰਸਮਲਾਈ। ਤੇ ਹੁਣ ਨਵਾਂ ਮਾਮਲਾ ਸਾਹਮਣੇ ਆ ਗਿਆ ਜੀ, ਰਸਗੁੱਲਿਆਂ ਦੇ ਵਿੱਚ ਦੇਖੋ ਕਿੱਦਾਂ ਕੀੜੇ ਚੱਲ ਰਹੇ ਨੇ ਤੇ ਇੱਥੇ ਹੁਣ ਲੋਕ ਧਰਨਾ ਲਗਾਉਣ ਲਈ ਮਜਬੂਰ ਹੋ ਗਏ ਨੇ ਮੁਕੇਸ਼ ਸਵੀਟਸ ਤੇ। ਇੱਥੇ ਤੁਹਾਨੂੰ ਦੱਸ ਦਈਏ ਕਿ ਨਾ ਤਾਂ ਸਿਹਤ ਵਿਭਾਗ ਦਾ ਕੋਈ ਇੱਥੇ ਪਹੁੰਚਦਾ ਹੈ ਤੇ ਇੱਥੇ ਤੁਹਾਨੂੰ ਦੱਸ ਦਈਏ ਪਹਿਲਾਂ ਖਬਰ ਕੀਤੀ ਸੀਗੀ, ਪਹਿਲਾਂ ਇੱਕ ਨਿਊਜ਼ ਚਲਾਈ ਸੀਗੀ ਤਾਂ ਕੋਈ ਰਾਜਨੀਤਿਕ ਸ਼ਹਿ ਜਾਂ ਤੁਹਾਨੂੰ ਦੱਸ ਦਈਏ ਇੱਕ ਪੱਤਰਕਾਰ ਦਾ ਨਾਮ ਸਾਹਮਣੇ ਆਇਆ ਸੀਗਾ ਕਿ ਉਹਦੇ ਵੱਲੋਂ ਕਿਤੇ ਵੀ ਵੀਡੀਓ ਲੱਗਦੀ ਹੈ ਤਾਂ ਰੁਕਵਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜੋ ਕਿ ਆਪਾਂ ਤਾਂ ਨਹੀਂ ਰੋਕੀ ਸੀਗੀ। ਤੇ ਤੁਹਾਨੂੰ ਦੱਸ ਦਈਏ ਕਿ ਹੁਣ ਫੇਰ ਦੁਬਾਰਾ ਇੱਥੇ ਧਰਨਾ ਲੱਗ ਗਿਆ ਹੈ, ਲੋਕ ਮਜਬੂਰ ਹੋ ਰਹੇ ਨੇ ਧਰਨਾ ਲਗਾਉਣ ਨੂੰ, ਕਿਉਂਕਿ ਇੱਥੇ ਆਮ ਵਿਅਕਤੀ ਜਦੋਂ ਵੀ ਇੱਥੋਂ ਕੋਈ ਸਮਾਨ ਲੈ ਕੇ ਜਾਂਦਾ ਤਾਂ ਉਹਦੇ ਮਠਿਆਈ ਦੇ ਵਿੱਚ ਜੇ ਤਾਂ ਨੇੜੇ ਤੇੜੇ ਦਾ ਤਾਂ ਉਹ ਤਾਂ ਇੱਥੇ ਪਹੁੰਚ ਹੀ ਜਾਂਦਾ ਏ। ਤਾਂ ਦੇਖੋ ਰਸਗੁੱਲੇ ਦੇ ਵਿੱਚ ਕਿਸ ਤਰ੍ਹਾਂ ਕੀੜੇ ਚੱਲੇ, ਲੋਕਾਂ ਦੀ ਜਾਨ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਇਹਨਾਂ ਵੱਲੋਂ। ਯਾਨੀ ਕਿ ਇੱਥੇ ਜੋ ਮੁਕੇਸ਼ ਸਵੀਟਸ ਹੈ, ਸਿੱਧਾ ਸਿੱਧਾ ਇੱਕ ਪੱਤਰਕਾਰ ਦੀ ਸ਼ਹਿ ਦੇ ਨਾਲ ਚਲਾਇਆ ਜਾ ਰਿਹਾ ਹੈ ਤੇ ਇਹਦੇ ਵਿੱਚ ਆਪਾਂ ਕਹਿ ਸਕਦੇ ਆ ਕਿ ਇੱਥੇ ਇਹਨਾਂ ਨੂੰ ਸਿਹਤ ਵਿਭਾਗ ਦਾ ਵੀ ਕੋਈ ਡਰ ਭੈ ਨਹੀਂ ਹੈ, ਕਿਉਂਕਿ ਸਿਹਤ ਵਿਭਾਗ ਤਾਂ ਗੇੜਾ ਹੀ ਨਹੀਂ ਮਾਰਦਾ, ਉਹਨਾਂ ਤੋਂ ਟਾਈਮ ਹੀ ਨਹੀਂ ਹੈ।